ਜੇਕਰ ਰੋਗ ਲੱਗ ਸਕਦਾ ਹੈ ਤਾਂ ਉਹ ਠੀਕ ਵੀ ਹੋ ਸਕਦਾ ਹੈ। ਇਸੇ ਉਮੀਦ ਦੇ ਉੱਤੇ ਕੰਮ ਕਰ ਰਹੇ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ।
ਮੇਰੀ ਪ੍ਰੋਬਲਮ ਐਕਚੁਅਲੀ ਗੈਸ ਦੀ ਸੀ, ਬਟ ਜਦੋਂ ਡਾਕਟਰ ਸਾਹਿਬ ਨੇ ਨਬਜ਼ ਦੇਖੀ ਅਤੇ ਫਿਰ ਉਹਨਾਂ ਨੇ ਜਿਹੜੀ ਓਰੀਜਨਲ ਪ੍ਰੋਬਲਮ ਉਹ ਫੜੀ ਅਤੇ ਉਹਦੇ ਲਈ ਮੈਂ ਦਵਾਈ ਖਾਧੀ। ਪੰਦਰਾਂ ਦਿਨ ਬਾਅਦ ਆਇਆ, ਮੈਂ ਬੜਾ ਖੁਸ਼ ਹਾਂ।
ਅੱਛਾ
ਮੈਨੂੰ ਵਧੀਆ ਲੱਗਿਆ ਕਿ ਪਹਿਲੀ ਵਾਰ ਮੈਨੂੰ ਜ਼ਿੰਦਗੀ 'ਚ ਕੋਈ ਵਧੀਆ ਡਾਕਟਰ ਮਿਲਿਆ ਜਿਨ੍ਹਾਂ ਨੇ ਮੇਰਾ ਸਹੀ ਰੋਗ ਫੜਿਆ।
ਅੱਛਾ, ਜਿਹੜੀ ਤੁਹਾਡੀ ਗੈਸ ਦੀ, ਤੇਜ਼ਾਬ ਦੀ ਦਿੱਕਤ ਸੀ, ਕਿੰਨੇ ਟਾਈਮ ਦੀ ਦਿੱਕਤ ਸੀ?
ਮੇਰੀ ਤਾਂ ਜੀ ਅੱਠ ਦਸ ਸਾਲਾਂ ਤੋਂ ਹੀ ਵੱਧ ਦੀ ਦਿੱਕਤ ਸੀ ਜੀ। ਮੇਰਾ ਸਿਰ ਦਰਦ, ਸਿਰ ਫਟਣ ਲੱਗ ਜਾਂਦਾ ਸੀ, ਸਿਰ ਦੀ ਨਸ ਜੀ। ਮੈਨੂੰ ਸਮਝ ਨਹੀਂ ਸੀ ਲੱਗਦੀ ਮੈਨੂੰ ਹੋ ਕੀ ਗਿਆ, ਨਾ ਘਰਦਿਆਂ ਨੂੰ ਪਤਾ ਲੱਗਦਾ ਸੀ। ਇੱਦਾਂ ਗੈਸ ਨਿਕਲਦੀ ਹੁੰਦੀ ਸੀ ਵੀ ਤੁਸੀਂ ਦੋ ਸਿਲੰਡਰ ਭਰ ਲਓ ਭਾਵੇਂ, ਇੰਨੀ ਗੈਸ ਸੀ ਜੀ।
ਤੁਹਾਨੂੰ ਕੀ ਫਰਕ ਪਿਆ ਬਗੈਰ ਦਵਾਈ ਤੋਂ?
ਠੀਕ ਹੈ ਜੀ, ਉੱਦਾਂ ਹੀ ਜਿਵੇਂ ਗੈਸ ਨਹੀਂ ਬਣਦੀ ਉਹਦੇ ਨਾਲ।
ਡਾਕਟਰਾਂ ਦੇ ਆ ਕੇ ਤਾਂ ਲੋਕ ਦੁਖੀ ਹੋ ਜਾਂਦੇ ਨੇ, ਤੁਸੀਂ ਖੁਸ਼ ਹੋਏ ਬੈਠੇ ਹੋ।
ਠੀਕ ਆ ਹੁਣ ਅੱਗੇ ਨਾਲ।
ਇਸ ਤਰ੍ਹਾਂ ਦਾ ਕੀ ਬੁਲਾਤਾ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੇ ਤੁਹਾਨੂੰ?
ਠੀਕ ਠੀਕ ਹੋ ਗਏ ਨਾ ਅੱਗੇ ਨਾਲੋਂ।
ਅੱਛਾ, ਠੀਕ ਹੋ ਗਈ। ਕੀ ਪ੍ਰੋਬਲਮ ਸੀ ਮਾਂ ਨੂੰ ਮੇਰੀ ਨੂੰ?
ਮੈਂ ਤਾਂ ਜੋੜਾਂ ਦੇ ਦਰਦ ਸੀ ਬੇਟਾ।
ਅੱਛਾ, ਜੋੜਾਂ ਦੇ ਦਰਦ।
ਗਠੀਆ, ਹਾਂ, ਗਠੀਆ ਕਹਿ ਦਿੰਦੇ ਜਿਹਨੂੰ।
ਕਿੰਨਾ ਕੁ ਫਰਕ ਪਿਆ ਦੋ ਤਿੰਨ ਚੀਜ਼ਾਂ ਸੈੱਟ ਕਰਨ ਨਾਲ ਹੀ?
ਕਾਫੀ ਫਰਕ ਪੈ ਗਿਆ ਅੱਗੇ ਨਾਲੋਂ।
ਅੱਛਾ, ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਹਾਂ, ਇਹ ਤਾਂ ਮੈਨੂੰ ਦਸ ਸਾਲਾਂ ਦੀ ਸੀ ਬੇਟਾ।
ਚਾਹ ਕਿਵੇਂ ਛਡਾਈ? ਸਾਡੇ ਪੰਜਾਬ ਨੂੰ ਨੁਸਖਾ ਦੱਸ ਦਿਓ, ਸਾਡੀ ਮਾਤਾ ਦੀ ਚਾਹ ਕਿਵੇਂ ਛਡਾਈ? ਸਾਡੀਆਂ ਮਾਤਾ ਚਾਹ ਨਹੀਂ ਛੱਡਦੀਆਂ।
Will power ਇਹਨਾਂ ਨੇ ਛੱਡਤੀ ਆਪਣੀ।
ਛੱਡਦੀ।
ਹਾਂ,
ਚਾਹ ਛੱਡਣ ਨਾਲ ਮਤਲਬ ਘਰ 'ਚ ਸਕੂਨ ਆ ਗਿਆ?
ਨਹੀਂ, ਦੁੱਧ ਬਚਣ ਲੱਗ ਗਿਆ ਮੇਰਾ।
ਇਹ ਬੇਟੇ ਦੀ ਪ੍ਰੋਬਲਮ ਸੀਗੀ, ਇਹਦੀ ਹਾਈਟ ਤੇ ਗਰੋਥ ਨਹੀਂ ਹੋ ਰਹੀ ਸੀ, ਇਸ ਪਰਪਸ ਤੇ ਆਇਆ ਸੀਗਾ ਜੀ।
ਕੁਝ ਫਰਕ ਲੱਗਿਆ?
ਹਾਂਜੀ, ਫਰਕ ਲੱਗਿਆ ਤਾਂ ਹੀ ਮੈਂ ਆਇਆ ਜੀ।
ਕੀ ਫਰਕ ਲੱਗਿਆ?
ਇਹ ਇੱਕ ਤਾਂ ਇਹਦੇ ਖਾਣ ਪੀਣ 'ਚ ਫਰਕ ਪੈ ਗਿਆ ਜੀ, ਇੱਕ ਥੋੜ੍ਹਾ ਐਕਟਿਵ ਦਿਖਣ ਲੱਗ ਗਿਆ ਜੀ।
ਖਾਂਦਾ ਪੀਂਦਾ ਕੀ ਹੈ?
ਇਹ ਇੱਕ ਤਾਂ ਡਾਕਟਰ ਸਾਹਿਬ ਨੇ ਇਹਨਾਂ ਦਾ ਅ, ਬ- ਰੋਟੀ ਬੰਦ ਕਰਤੀ ਵੀ ਰਾਤ ਨੂੰ ਇਹਨੂੰ ਜੌਂ ਅਤੇ ਜਵਾਰ ਦੇ ਆਟੇ ਦੀ ਰੋਟੀ ਬਣਾ ਕੇ ਦੇਣੀ ਹੈ ਜੀ।
ਠੀਕ ਹੈ, ਠੀਕ ਹੈ,
ਅਤੇ ਇੱਕ ਇਹਦਾ ਮਿਲਕ ਪ੍ਰੋਡਕਟ ਬੰਦ ਕਰਤਾ, ਫਰੂਟ ਦੇਣਾ, ਜੂਸ ਦੇਣਾ ਜੀ।
ਠੀਕ ਹੈ। ਖਾ ਲੈਂਦਾ ਬੱਚੇ ਦਾ?
ਹਾਂਜੀ, ਖਾ- ਹੁਣ ਖਾ ਲੈਂਦਾ ਜੀ।
ਫਿਰ ਉਹ ਪੈਕਡ ਫੂਡ ਤੋਂ ਖਹਿੜਾ ਕਿਵੇਂ ਛਡਵਾਇਆ, ਸਾਨੂੰ ਵੀ ਟਿਪਸ ਦੇ ਦਿਓ।
ਉਹਨਾਂ ਨੇ ਚੀਜ਼ ਦੱਸੀ ਸੀ ਕਿ ਵੀ ਸਵੇਰੇ ਉੱਠਦੇ ਹੀ ਬੱਚੇ ਨੂੰ ਪਾਣੀ ਪਿਲਾਉਣਾ ਅਤੇ ਨਾਲ ਇੱਕ ਫਰੂਟ ਜ਼ਰੂਰ ਖਿਲਾਉਣਾ, ਕਿ ਇਹ ਦੋ ਆਦਤਾਂ ਅਗਰ ਮਦਰ ਨੇ ਪਾਤੀਆਂ ਤੇ ਬੱਚੇ ਦੀ ਜਿਹੜੀ ਕ੍ਰੇਵਿੰਗ ਹੈ ਬਾਹਰਲੇ ਖਾਣੇ ਦੀ, ਉਹ ਹੌਲੀ ਹੌਲੀ ਆਪਣੇ ਆਪ ਘੱਟਦੀ ਜਾਏਗੀ।
ਕਿੰਨਾ ਕੁ ਫਰਕ ਨਜ਼ਰ ਆਇਆ ਫਿਰ ਤੁਹਾਨੂੰ ਭੈਣ ਜੀ?
ਐਕਚੁਅਲੀ ਪਹਿਲਾਂ ਇਹ ਰੋਟੀ ਲੈ ਕੇ ਬੈਠ ਜਾਂਦਾ ਸੀ, ਟੀ ਵੀ ਸਾਹਮਣੇ ਬੈਠਾ ਰਹਿੰਦਾ ਸੀ, ਘੰਟਾ ਡੇਢ ਘੰਟਾ ਪੂਰਾ ਲਾਉਂਦਾ ਸੀ, ਲੇਕਿਨ ਹੁਣ ਰੋਟੀ ਖਾ ਰਿਹਾ, ਇੰਟਰਸਟ ਨਾਲ ਖਾ ਰਿਹਾ।
ਇੰਟਰਸਟ ਮਤਲਬ ਭੁੱਖ ਲੱਗਦੀ ਹੈ।
ਹਾਂਜੀ।
ਮੈਨੂੰ ਸ਼ੂਗਰ ਦੀ ਪ੍ਰੋਬਲਮ ਆ ਗਈ ਸੀ ਵੀਰ ਜੀ। ਪਿਛਲੀ ਵਾਰ ਆਇਆ ਉਦੋਂ ਢਾਈ ਸੌ ਸੀਗੀ, ਮੈਂ ਡਾਕਟਰ ਨੂੰ ਰਿਪੋਰਟ ਵੀ ਦਿਖਾਈ ਸੀ ਅਤੇ ਮੈਂ ਕੱਲ੍ਹ ਚੈੱਕ ਕਰਾਈ, ਇੱਕ ਸੌ ਪੈਂਤੀ ਆਈ ਹੈ ਕੱਲ੍ਹ।
ਇੱਕ ਸੌ ਪੈਂਤੀ, ਢਾਈ ਸੌ ਤੋਂ ਸਿੱਧੇ ਹੀ।
ਹਾਂ, ਮੈਨੂੰ ਪੰਦਰਾਂ ਦਿਨ ਹੋਏ ਨੇ ਦਵਾਈ ਲਿੱਤੀ ਨੂੰ।
ਪਰਹੇਜ਼ ਵੀ ਦੱਸੇ ਨੇ ਤੁਹਾਨੂੰ?
ਹਾਂ, ਪਰਹੇਜ਼ ਦੱਸੇ ਨੇ ਜੀ ਮੈਨੂੰ। ਇੱਕ ਤਾਂ ਚਾਹ ਬੰਦ ਕਰਤੀ ਡਾਕਟਰ ਨੇ ਵੀ, ਦੁੱਧ ਅਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਬੰਦ ਕੀਤੀਆਂ ਨੇ ਮੇਰੀਆਂ।
ਠੀਕ ਹੈ, ਠੀਕ ਹੈ,
ਕਣਕ 'ਚ ਜ਼ਿਆਦਾ ਸ਼ੂਗਰ ਹੁੰਦੀ ਆ, ਉਹ ਬੰਦ ਕੀਤੀ ਹੈ।
ਜੇਕਰ ਰੋਗ ਲੱਗ ਸਕਦਾ ਹੈ ਤਾਂ ਉਹ ਠੀਕ ਵੀ ਹੋ ਸਕਦਾ ਹੈ। ਇਸੇ ਉਮੀਦ ਦੇ ਉੱਤੇ ਕੰਮ ਕਰ ਰਹੇ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ, ਜੋ ਇਸ ਵੇਲੇ ਆਪਣੇ ਨੁਸਖਿਆਂ ਦੇ ਜ਼ਰੀਏ, ਆਪਣੇ ਫਾਰਮੂਲੇ ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਮਕਬੂਲ ਹੋ ਰਹੇ ਨੇ। ਉਹਨਾਂ ਦੇ ਨੁਸਖੇ, ਫਾਰਮੂਲੇ, ਉਹਨਾਂ ਦੇ ਇਲਾਜ ਕਰਨ ਦਾ ਢੰਗ ਹੈ ਜਿਹੜਾ ਉਹ ਕਾਫੀ ਜ਼ਿਆਦਾ ਲੋਕਾਂ ਨੂੰ ਪਸੰਦ ਆ ਰਿਹਾ। ਲੋਕ ਉਹਨਾਂ ਦੇ ਨੁਸਖਿਆਂ ਤੋਂ, ਟੋਟਕਿਆਂ ਤੋਂ ਕਾਫੀ ਜ਼ਿਆਦਾ ਫਾਇਦਾ ਲੈ ਰਹੇ ਨੇ। ਸੋ ਕਿੰਨਾ ਕੁ ਫਾਇਦਾ ਉਹਨਾਂ ਦੇ ਨੁਸਖਿਆਂ ਦਾ, ਉਹਨਾਂ ਦੇ ਟੋਟਕਿਆਂ ਦਾ, ਉਹਨਾਂ ਦੇ ਟਰੀਟਮੈਂਟ ਦਾ ਸਾਡੇ ਪੰਜਾਬ ਨੂੰ, ਸਾਡੇ ਪੰਜਾਬੀਆਂ ਨੂੰ ਹੋ ਰਿਹਾ ਹੈ, ਇਸ ਬਾਬਤ ਗੱਲਬਾਤ ਕਰਨ ਲਈ ਅਸੀਂ ਖਾਸ ਕਰਕੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੇ ਪਟਿਆਲਾ ਸੈਂਟਰ ਦੇ ਵਿੱਚ ਪਹੁੰਚਿਆ, ਰਿਸਰਚ ਸੈਂਟਰ ਦੇ ਵਿੱਚ ਪਹੁੰਚਿਆ, ਜਿੱਥੇ ਬਹੁਤ ਸਾਰੇ ਲੋਕ ਹੈਗੇ ਨੇ, ਆਪੋ ਆਪਣੀਆਂ ਦਿੱਕਤਾਂ, ਆਪੋ ਆਪਣੀਆਂ ਪਰੇਸ਼ਾਨੀਆਂ ਲੈ ਕੇ ਇੱਥੇ ਪਹੁੰਚੇ ਹੋਏ ਨੇ। ਕਿਸੇ ਨੂੰ ਕੁਝ ਦਿੱਕਤ ਹੈਗੀ, ਕਿਸੇ ਨੂੰ ਕੋਈ ਪਰੇਸ਼ਾਨੀ ਹੈਗੀ ਹੈ, ਪਰ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦਾ ਕਹਿਣਾ ਹੈ ਕਿ ਕੋਈ ਵੀ ਬਿਮਾਰੀ ਦੁਨੀਆ ਤੇ ਇਸ ਤਰ੍ਹਾਂ ਦੀ ਨਹੀਂ ਹੈ ਜਿਹੜੀ ਠੀਕ ਨਾ ਹੋਵੇ, ਕਿਉਂਕਿ ਜੇਕਰ ਬਿਮਾਰੀ ਲੱਗ ਸਕਦੀ ਹੈ ਤਾਂ ਉਹ ਬਿਮਾਰੀ ਠੀਕ ਵੀ ਹੋ ਸਕਦੀ ਹੈ। ਸਾਡੇ ਨਾਲ ਨੇ ਇੱਕ ਸੱਜਣ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਮੈਂ ਫਤਿਹਗੜ੍ਹ ਸਾਹਿਬ ਤੋਂ ਆਇਆ ਜੀ।
ਅੱਛਾ, ਫਤਿਹਗੜ੍ਹ ਸਾਹਿਬ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੀ ਪ੍ਰੋਬਲਮ ਐਕਚੁਅਲੀ ਗੈਸ ਦੀ ਸੀ, ਬਟ ਜਦੋਂ ਡਾਕਟਰ ਸਾਹਿਬ ਨੇ ਨਬਜ਼ ਦੇਖੀ ਅਤੇ ਫਿਰ ਉਹਨਾਂ ਨੇ ਜਿਹੜੀ ਓਰੀਜਨਲ ਪ੍ਰੋਬਲਮ ਉਹ ਫੜੀ ਅਤੇ ਉਹਦੇ ਲਈ ਮੈਂ ਦਵਾਈ ਖਾਧੀ। ਪੰਦਰਾਂ ਦਿਨ ਬਾਅਦ ਆਇਆ, ਮੈਂ ਬੜਾ ਖੁਸ਼ ਹਾਂ।
ਅੱਛਾ
ਮੈਨੂੰ ਵਧੀਆ ਲੱਗਿਆ ਕਿ ਪਹਿਲੀ ਵਾਰ ਮੈਨੂੰ ਜ਼ਿੰਦਗੀ 'ਚ ਕੋਈ ਵਧੀਆ ਡਾਕਟਰ ਮਿਲਿਆ ਜਿਨ੍ਹਾਂ ਨੇ ਮੇਰਾ ਸਹੀ ਰੋਗ ਫੜਿਆ।
ਅੱਛਾ ਅੱਛਾ, ਮਤਲਬ ਤੁਹਾਨੂੰ ਤਾਂ ਫੜੀ ਫੜਿਆ, ਰੋਗ ਵੀ ਫੜ ਲਿਆ।
ਹਾਂਜੀ। ਹਾਂਜੀ, ਰੋਗ ਫੜਿਆ ਜੀ। ਅਸੀਂ ਤਾਂ ਆਪ ਆਏ ਹਾਂ, ਉਹਨਾਂ ਨੇ ਨਹੀਂ ਸਾਨੂੰ ਫੜਿਆ ਜੀ। ਅਸੀਂ ਖੁਦ ਤੋਂ ਆਏ ਜੀ ਪਤਾ ਕਰਕੇ।
ਜੀ ਜੀ ਜੀ।
ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਕੀ ਲੱਗਦਾ ਸੀ ਵੀ ਕੀ ਚੀਜ਼ ਹੈਗੀ ਹੈ? ਜਦੋਂ ਉਹਨਾਂ ਨੇ ਰੋਗ ਫੜ ਲਿਆ, ਤੁਹਾਨੂੰ ਤਾਂ ਫੜ ਹੀ ਲਿਆ ਨਾ ਜੀ ਫਿਰ ਨਾਲ ਹੀ ਤੁਸੀਂ ਜਿਹੜੀ ਤੁਹਾਡੀ ਗਲਤੀ ਫੜ ਲਈ।
ਨਹੀਂ ਨਹੀਂ ਨਹੀਂ, ਅਸੀਂ ਤਾਂ ਫਿਰ ਉਹਨਾਂ ਨਾਲ ਜੁੜ ਗਏ ਨਾ ਜੀ।
ਠੀਕ ਆ।
ਹਾਂਜੀ।
ਅੱਛਾ, ਤੇ ਤੁਸੀਂ ਕੀ ਸਮਝਦੇ ਸੀ ਤੇ ਡਾਕਟਰ ਸਾਹਿਬ ਨੇ ਤੁਹਾਨੂੰ ਕੀ ਦੱਸਿਆ ਫਿਰ?
ਨਹੀਂ, ਡਾਕਟਰ ਸਾਹਿਬ ਨੇ ਜਿਹੜਾ ਨਬਜ਼ ਦੇਖ ਕੇ ਦੱਸਿਆ ਤਾਂ ਸਾਨੂੰ ਪਤਾ ਲੱਗਿਆ ਵੀ ਇੱਦਾਂ ਦੇ ਵੀ ਡਾਕਟਰ ਨੇ ਜਿਹੜੇ ਨਬਜ਼ ਦੇਖ ਕੇ ਤੁਹਾਨੂੰ ਦੱਸ ਸਕਦੇ ਆ ਵੀ ਤੁਹਾਡੀ ਪ੍ਰੋਬਲਮ ਇਹ ਹੈ।
ਕੀ ਦੱਸਿਆ ਸੀ ਤੁਹਾਨੂੰ? ਦੱਸਿਆ ਕੀ ਸੀ? ਤੁਸੀਂ ਤਾਂ ਮੇਰੇ ਵਰਗੇ ਤਾਂ ਸਮਝ ਲੈਂਦਾ ਯਾਰ ਪਤਾ ਨਹੀਂ ਇਹ ਡਕਾਰ ਆਈ ਜਾਂਦੇ ਨੇ, ਗੈਸ ਹੀ ਬਣੀ ਜਾਂਦੇ ਸਾਡੇ ਅੰਦਰ। ਤੇ ਡਾਕਟਰ ਸਾਹਿਬ ਨੇ ਕੀ ਦੱਸਿਆ ਫਿਰ ਤੁਹਾਨੂੰ?
ਨਹੀਂ, ਮੈਂ ਤਾਂ ਗੈਸ ਹੀ ਦੱਸਿਆ ਸੀ, ਬਟ ਉਹਨਾਂ ਨੇ ਥੋੜ੍ਹਾ ਜਿਹਾ ਲਾਈਫ ਸਟਾਈਲ ਚੇਂਜ ਕਰਨੇ ਨੂੰ ਕਿਹਾ।
ਠੀਕ ਹੈ। ਅੱਛਾ
ਉਹਦੇ ਨਾਲ ਮੈਂ ਹੈਰਾਨ ਰਹਿ ਗਿਆ ਵੀ ਇੰਨੇ ਚੇਂਜ ਆ ਜਾਂਦੇ ਆ ਥੋੜ੍ਹਾ ਜਿਹਾ ਲਾਈਫ ਸਟਾਈਲ ਚੇਂਜ ਕਰਨ ਨਾਲ ਹੀ।
ਅੱਛਾ
ਫਿਰ ਉਹ ਜਿਹੜੀਆਂ ਚੀਜ਼ਾਂ ਬੰਦ ਕੀਤੀਆਂ ਸੀ, ਉਹ ਜੇ ਦੋ ਚਮਚ ਵੀ ਖਾ ਲਓ ਨਾ ਜੀ, ਤਾਂ ਪਤਾ ਲੱਗਦਾ ਯਾਰ ਇਹ ਤਾਂ ਖਰਾਬ ਕਰਦੀਆਂ। ਹਾਂਜੀ ਹਾਂਜੀ।
ਅੱਛਾ, ਮਤਲਬ ਤੁਹਾਡਾ ਲਾਈਫ ਸਟਾਈਲ ਤੇ ਜ਼ਿਆਦਾ ਧਿਆਨ ਦਿੱਤਾ ਦਵਾਈ ਨਾਲੋਂ।
ਹਾਂਜੀ ਹਾਂਜੀ।
ਅੱਛਾ, ਕੀ ਚੇਂਜ ਕਰਵਾਇਆ ਤੁਹਾਡਾ?
ਹਾਂ, ਮੇਨਲੀ ਉਹਨਾਂ ਨੇ ਕਿਹਾ ਸੀ ਵੀ ਦੁੱਧ ਨਹੀਂ ਲੈਣਾ ਅਤੇ ਤੁਸੀਂ ਉਹ ਆਟਾ ਚੌਲ ਨਹੀਂ ਖਾਣੇ ਹੈਂ ਜੀ।
ਠੀਕ ਹੈ, ਠੀਕ ਹੈ,
ਅਤੇ ਹੁਣ ਆਪਣੇ ਤਾਂ ਇੱਥੇ ਚੱਲਦਾ ਹੀ ਆਟਾ ਚੌਲ ਹੈ ਜੀ।
ਠੀਕ ਹੈ।
ਇਹਨਾਂ ਨੇ ਮੈਨੂੰ ਕਿਹਾ ਜੌਂ ਜਵਾਰ, ਜਦੋਂ ਮੈਂ ਜੌਂ ਖਾਧੇ ਮੈਨੂੰ ਇੰਨੇ ਸਵਾਦ ਰੋਟੀ ਲੱਗੀ ਜੀ, ਆਟੇ ਵਾਲੀ ਰੋਟੀ ਨਾਲ ਤਾਂ ਵੱਧ ਸਵਾਦ ਆ ਉਹ।
ਅੱਛਾ, ਘਰਦੇ ਨੇ ਪਕਾ ਤੇ ਇਹ ਤਾਂ ਨਹੀਂ ਕਿਹਾ ਵੀ ਨਵਾਂ ਜੱਬ ਕੀ ਛੇੜ ਕੇ ਆ ਗਏ?
ਇਹਨਾਂ ਨੇ ਕੋਈ ਮਨਾ ਨਹੀਂ ਕੀਤਾ ਜੀ। ਮੈਂ ਜੌਂ ਖਰੀਦੇ, ਆਟਾ ਪਿਆ ਹੋਇਆ ਜੀ, ਉਹ ਖਾਧੀ, ਉਹ ਰੋਟੀ ਹੌਲੀ ਵੀ ਆ, ਟੇਸਟੀ ਵੀ ਹੈ ਜੀ।
ਠੀਕ ਹੈ, ਓਕੇ।
ਹਾਂਜੀ।
ਮਤਲਬ ਜਿਹੜੀ ਤੁਹਾਡੀ ਗੈਸ ਦੀ, ਤੇਜ਼ਾਬ ਦੀ ਦਿੱਕਤ ਸੀ, ਕਿੰਨੇ ਟਾਈਮ ਦੀ ਦਿੱਕਤ ਸੀ?
ਮੇਰੀ ਤਾਂ ਜੀ ਅੱਠ ਦਸ ਸਾਲਾਂ ਤੋਂ ਹੀ ਵੱਧ ਦੀ ਦਿੱਕਤ ਸੀ ਜੀ। ਮੇਰਾ ਸਿਰ ਦਰਦ, ਸਿਰ ਫਟਣ ਲੱਗ ਜਾਂਦਾ ਸੀ, ਸਿਰ ਦੀ ਨਸ ਜੀ। ਮੈਨੂੰ ਸਮਝ ਨਹੀਂ ਸੀ ਲੱਗਦੀ ਮੈਨੂੰ ਹੋ ਕੀ ਗਿਆ, ਨਾ ਘਰਦਿਆਂ ਨੂੰ ਪਤਾ ਲੱਗਦਾ ਸੀ। ਇੱਦਾਂ ਗੈਸ ਨਿਕਲਦੀ ਹੁੰਦੀ ਸੀ ਵੀ ਤੁਸੀਂ ਦੋ ਸਿਲੰਡਰ ਭਰ ਲਓ ਭਾਵੇਂ, ਇੰਨੀ ਗੈਸ ਸੀ ਜੀ। ਹਾਂਜੀ ਹਾਂਜੀ।
ਜੀ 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 ਜੀ। ਤੇ ਮਤਲਬ ਫਿਰ ਕਿੰਨੇ ਦਿਨਾਂ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਇਆ, ਜਿਹੜੇ ਇਹਨਾਂ ਦਾ ਨੁਸਖਾ ਫਾਰਮੂਲਾ ਤੁਸੀਂ ਆਪਣੀ ਜ਼ਿੰਦਗੀ ਤੇ ਜਦੋਂ ਅਪਲਾਈ ਕੀਤਾ ਤੇ ਇਹਨਾਂ ਦੀ ਮੈਡੀਸਨ ਆਪਣੇ ਉੱਤੇ ਅਪਲਾਈ ਕੀਤੀ?
ਇੱਕ ਵੀਕ 'ਚ ਹੀ ਲੱਗਣ ਲੱਗ ਗਿਆ ਸੀ ਵੀ ਹਾਂਜੀ ਫਰਕ ਹੋਰ।
ਇੱਕ ਵੀਕ। ਜੀ ਜੀ ਜੀ।
ਹਾਂਜੀ।
ਹੁਣ ਤੁਸੀਂ ਇਕੱਲੀ ਆਏ ਹੋ?
ਨਹੀਂ, ਇਹ ਮੇਰੀ ਫੈਮਿਲੀ।
ਅੱਛਾ, ਸਾਰੀ ਫੈਮਿਲੀ।
ਹਾਂਜੀ।
ਅੱਛਾ ਅੱਛਾ, ਸਾਰੀ ਫੈਮਿਲੀ। ਚਲੋ ਮੈਨੂੰ ਲੱਗਦਾ ਫਿਰ ਤੁਹਾਡੇ ਨਾਲੋਂ ਵੱਧ ਤਾਂ ਇਹਨਾਂ ਨੂੰ ਪਤਾ ਹੋਊਗਾ, ਸਾਡੇ ਭੈਣ ਜੀ ਨੂੰ ਪਤਾ ਹੋਊਗਾ ਵੀ ਕੀ ਦਿੱਕਤ, ਕੀ ਪਰੇਸ਼ਾਨੀ ਜਿਹੜੀ ਇਹਨਾਂ ਨੂੰ ਸੀ। ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਕਹਿੰਦੇ ਜੀ ਇੰਨੀ ਗੈਸ ਬਣਦੀ ਸੀ, ਕਹਿੰਦੇ ਦੋ ਦੋ ਸਿਲੰਡਰ ਭਰ ਲਓ ਚਾਹੇ।
ਹਾਂਜੀ, ਗੈਸ ਦੀ ਪ੍ਰੋਬਲਮ ਹੈ।
ਅੱਛਾ, ਕਿੰਨੀ ਕੁ ਪ੍ਰੋਬਲਮ ਸੀ ਇਹਨਾਂ ਨੂੰ?
ਬਹੁਤ ਜ਼ਿਆਦਾ ਸੀ ਪ੍ਰੋਬਲਮ।
ਤੇ ਜਦੋਂ ਸਿਰ ਦਰਦ ਹੁੰਦਾ ਹੋਊਗਾ ਫਿਰ ਇਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਦਾ, ਕਿਉਂਕਿ ਜਦੋਂ ਗੈਸ ਨਾਲ ਸਿਰ ਦਰਦ ਹੁੰਦਾ ਤਾਂ ਬੰਦਾ ਬੇਹੋਸ਼ ਹੋਣ ਵਾਲਾ ਹੋ ਜਾਂਦਾ। ਉਸ ਵੇਲੇ ਕਿਵੇਂ ਸੰਭਾਲਦੇ ਸੀ?
ਬਸ ਜੀ, ਫਿਰ ਇੱਦਾਂ ਹੀ ਚੱਲਦਾ ਹੌਲੀ ਹੌਲੀ, ਜਿਵੇਂ ਗੈਸ ਦੀਆਂ ਕੁਛ ਦਵਾਈਆਂ ਰੱਖੀਆਂ, ਪੇਨ ਕਿਲਰ ਲੈਣੀ ਪੈਂਦੀ ਸੀ।
ਅੱਛਾ
ਹਾਂਜੀ।
ਅੱਛਾ, ਜੀ ਜੀ ਜੀ। ਤੇ ਫਿਰ ਜਦੋਂ ਇਹਨਾਂ ਦਾ ਲਾਈਫ ਸਟਾਈਲ ਚੇਂਜ ਹੋਇਆ ਭੈਣ ਜੀ, ਤੇ ਤੁਹਾਨੂੰ ਨਹੀਂ ਦਿੱਕਤ ਆਈ ਵੀ ਆਟਾ ਕਿਹੜਾ ਲਿਆਤਾ, ਆਹ ਕਿਹੜਾ ਲਿਆਤਾ? ਕਈ ਵਾਰ ਸਾਡੀਆਂ ਭੈਣਾਂ ਨੂੰ ਦਿੱਕਤ ਹੋ ਜਾਂਦੀ ਹੈ ਰਸੋਈ 'ਚ ਵੀ ਕੋਈ ਨਵੀਂ ਚੀਜ਼ ਐਂਟਰੀ ਹੁੰਦੀ ਹੈ ਜਦੋਂ, ਵੀ ਸਾਡੇ ਗੱਲ ਤਾਂ ਸਿਆਪਾ ਪਾਤਾ।
ਨਹੀਂ, ਇੱਦਾਂ ਦਾ ਕੁਛ ਨਹੀਂ, ਅਸੀਂ ਖੁਦ ਵੀ ਲਾਈਫ ਸਟਾਈਲ ਚੇਂਜ ਕਰ ਲਿਆ, ਫਿਰ ਉੱਦਾਂ ਦਾ ਖਾਣਾ।
ਤੁਸੀਂ ਵੀ ਕਰ ਲਿਆ?
ਬਿਲਕੁਲ।
ਅੱਛਾ, ਤੁਹਾਨੂੰ ਵੀ ਕੁਝ ਫਰਕ ਲੱਗਿਆ ਫਿਰ ਮਾੜਾ ਮੋਟਾ?
ਹਾਂਜੀ, ਫਰਕ ਤਾਂ ਹੈ ਹੀ, ਤਾਂ ਹੀ ਚੇਂਜ।
ਅੱਛਾ, ਤੁਹਾਨੂੰ ਕੀ ਫਰਕ ਪਿਆ ਬਗੈਰ ਦਵਾਈ ਤੋਂ?
ਠੀਕ ਹੈ ਜੀ, ਉੱਦਾਂ ਹੀ ਜਿਵੇਂ ਗੈਸ ਨਹੀਂ ਬਣਦੀ, ਉਹਦੇ ਨਾਲ ਸੌਖਾ ਰਹਿੰਦਾ, ਉਹ ਪਚਦੀ ਵੀ ਸੌਖੀ ਹੈ, ਜੌ ਮਤਲਬ ਜਿਹੜੀ ਜੌਂ ਦੀ ਰੋਟੀ ਹੈ।
ਅੱਛਾ, ਓਕੇ, ਜੀ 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 ਜੀ।
ਹਾਂਜੀ, ਕਣਕ ਨਾਲੋਂ ਵਧੀਆ ਹਾਂਜੀ।
ਸੋ ਤੁਸੀਂ ਦੇਖੋ, ਇਹ ਸਾਡੇ ਪਰਿਵਾਰ ਦੀ ਜ਼ਿੰਦਗੀ ਹੈਗੀ ਹੈ। ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੇ ਛੋਟੇ ਜਿਹੇ ਦੱਸੇ ਗਏ ਟਿਪਸ ਤੋਂ ਹੀ ਬਦਲਤੀ ਹੈ ਔਰ ਇਹਨਾਂ ਦਾ ਕਹਿਣਾ ਕਿ ਬਹੁਤ ਲੰਮੇ ਸਮੇਂ ਤੋਂ ਉਹਨਾਂ ਨੂੰ ਗੈਸ ਤੇਜ਼ਾਬ ਦਾ ਇਸ਼ੂ ਸੀ ਤੇ ਡਾਕਟਰ ਸਾਹਿਬ ਨੇ ਉਹ ਰੋਟੀ ਚੇਂਜ ਕਰਕੇ ਕਰਾਤਾ। ਕਹਿੰਦੇ ਵੀ ਰੋਟੀ ਵੀ ਬੜੀ ਚੇਂਜ ਹੈਗੀ ਹੈ ਜਿਹੜੀ ਹੋਈ ਹੈ ਉਹਨਾਂ ਦੀ, ਉਸ ਤੋਂ ਬਾਅਦ ਉਹਨਾਂ ਦਾ ਸਵਾਦ ਵੀ ਰੋਟੀ ਦਾ ਵੱਧ ਗਿਆ ਔਰ ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਨੂੰ ਹੋਈਆਂ ਨੇ ਉਹ ਵੀ ਠੀਕ ਹੋਈਆਂ ਨੇ। ਸੋ ਸਾਡੇ ਨਾਲ ਇੱਕ ਹੋਰ ਸ਼ਖਸ ਹੈਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ ਦਵਿੰਦਰ ਜੀ?
ਮੈਂ ਫਤਿਹਗੜ੍ਹ ਸਾਹਿਬ ਤੋਂ ਆਇਆ ਜੀ।
ਅੱਛਾ, ਫਤਿਹਗੜ੍ਹ ਸਾਹਿਬ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਇਹ ਬੇਟੇ ਦੀ ਪ੍ਰੋਬਲਮ ਸੀਗੀ, ਇਹਦੀ ਹਾਈਟ ਤੇ ਗਰੋਥ ਨਹੀਂ ਹੋ ਰਹੀ ਸੀ, ਇਸ ਪਰਪਸ ਤੇ ਆਇਆ ਸੀਗਾ ਜੀ।
ਅੱਛਾ ਅੱਛਾ ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ, ਦੂਜੀ ਵਾਰੀ ਆਇਆ ਜੀ ਮੈਂ।
ਅੱਛਾ, ਪਹਿਲੀ ਵਾਰ 'ਚ ਕੁਝ ਫਰਕ ਲੱਗਿਆ?
ਹਾਂਜੀ, ਫਰਕ ਲੱਗਿਆ ਤਾਂ ਹੀ ਮੈਂ ਆਇਆ ਜੀ।
ਕੀ ਫਰਕ ਲੱਗਿਆ?
ਇਹ ਇੱਕ ਤਾਂ ਇਹਦੇ ਖਾਣ ਪੀਣ 'ਚ ਫਰਕ ਪੈ ਗਿਆ ਜੀ, ਇੱਕ ਥੋੜ੍ਹਾ ਐਕਟਿਵ ਦਿਖਣ ਲੱਗ ਗਿਆ ਜੀ ਇਸ ਪਰ।
ਅੱਛਾ, ਠੀਕ ਹੈ। ਪਹਿਲਾਂ ਕੀ ਸੀ, ਮਤਲਬ ਪੰਦਰਾਂ ਦਿਨ ਪਹਿਲਾਂ ਕੀ ਕੰਡੀਸ਼ਨ ਸੀ ਬੱਚੇ ਦੀ ਤੁਹਾਡੇ ਦੀ?
ਇਹਦੇ ਇੱਕ ਪੇਟ ਦਰਦ ਕਰਦਾ ਸੀਗਾ ਖਾਣ ਪੀਣ ਤੋਂ, ਅਤੇ ਇੱਕ ਇਹ ਟੀਥਿੰਗ ਕਰਦਾ ਸੀਗਾ, ਦੰਦ ਕੜਕਦਾ ਸੀਗਾ ਜੀ।
ਅੱਛਾ, ਮਤਲਬ ਕੜਕਦਾ ਸੀ।
ਹਾਂਜੀ, ਅਤੇ ਉਹ 'ਚ ਵੀ ਬਹੁਤ ਕ ਫਰਕ ਪੈ ਗਿਆ ਅਤੇ ਖਾਣ ਪੀਣ ਦੇ ਵਿੱਚ ਵੀ ਬਹੁਤ ਫਰਕ ਪੈ ਗਿਆ ਜੀ।
ਠੀਕ ਹੈ। ਉਹ ਖਾਂਦੇ ਤਾਂ ਹੈ ਹੀ ਨਹੀਂ ਜੀ ਬੱਚੇ ਅੱਜ ਕੱਲ੍ਹ ਦੇ।
ਦਵਾਈ ਤੋਂ ਬਾਅਦ ਕ- ਫਰਕ ਪੈ ਗਿਆ।
ਫਰਕ ਪੈ ਗਿਆ।
ਹਾਂਜੀ।
ਠੀਕ ਹੈ। ਤੇ ਐਕਟਿਵਨੈਸ ਕਿੰਨੀ ਕੁ ਵਧੀਆ? ਤੁਸੀਂ ਕਹਿ ਰਹੇ ਹੋ ਵੀ ਐਕਟਿਵਨੈਸ ਵੀ ਵੱਧ ਗਈ ਇਹਦੀ।
ਐਕਟਿਵਨੈਸ ਐ ਲਾ ਲਓ ਵੀ ਤੀਹ ਪੱਚੀ ਪਰਸੈਂਟ ਵਧ ਗਈ ਹੈ ਇਹਦੀ।
ਵੱਧ ਗਈ ਹੈ।
ਹਾਂਜੀ, ਦਵਾਈ ਲੈਣ ਤੋਂ ਬਾਅਦ।
ਤੁ-
ਪੰਦਰਾਂ ਦਿਨ ਬਾਅਦ ਮੈਂ ਆਇਆ ਦੁਬਾਰਾ ਅਤੇ ਉਹਦੇ ਨਾਲ ਕਾਫੀ ਫਰਕ ਲੱਗਿਆ ਮੈਨੂੰ।
ਹੂੰ ਖਾਣ ਪੀਣ ਲੱਗ ਗਿਆ।
ਹਾਂਜੀ ਹਾਂਜੀ।
ਖਾਂਦਾ ਪੀਂਦਾ ਕੀ ਹੈ?
ਇਹ ਇੱਕ ਤਾਂ ਡਾਕਟਰ ਸਾਹਿਬ ਨੇ ਇਹਨਾਂ ਦਾ ਅ, ਬ- ਰੋਟੀ ਬੰਦ ਕਰਤੀ ਵੀ ਰਾਤ ਨੂੰ ਇਹਨੂੰ ਜੌਂ ਅਤੇ ਜਵਾਰ ਦੇ ਆਟੇ ਦੀ ਰੋਟੀ ਬਣਾ ਕੇ ਦੇਣੀ ਹੈ ਜੀ।
ਠੀਕ ਹੈ, ਠੀਕ ਹੈ।
ਅਤੇ ਇੱਕ ਇਹਦਾ ਮਿਲਕ ਪ੍ਰੋਡਕਟ ਬੰਦ ਕਰਤਾ, ਫਰੂਟ ਦੇਣਾ, ਜੂਸ ਦੇਣਾ ਜੀ।
ਠੀਕ ਹੈ, ਖਾ ਲੈਂਦਾ?
ਹਾਂਜੀ, ਖਾ ਹੁਣ ਖਾ ਲੈਂਦਾ ਜੀ।
ਉਹ ਤਾਂ ਬ- ਬਹੁਤ ਜਿਹਨੂੰ ਪੰਜਾਬੀ ਕਹਿੰਦੇ ਵੀ ਬੱਚੇ ਦਾ ਕੰਜਰ ਕਲੇਸ਼ ਬੜਾ ਕਰਦੇ ਨੇ ਖਾਣ ਪੀਣ ਲੱਗਿਆ।
ਪਹਿਲਾਂ ਪਾਉਂਦੇ ਸੀਗੇ, ਹੁਣ ਥੋੜ੍ਹਾ ਥੋੜ੍ਹਾ ਜਿੱਦਾਂ ਖਾਣ ਲੱਗਿਆ, ਆਦਤ ਬਣ ਗਈ ਅਤੇ ਹੁਣ ਠੀਕ ਹੈ ਜੀ ਇਹ।
ਹੂੰ, ਠੀਕ ਹੈ। ਅੱਛਾ, ਤੇ ਕੁਰਕਰਿਆਂ, ਲੇਜ਼ ਪਹਿਲਾਂ ਖਾਂਦਾ ਸੀ ਇਹ?
ਇਹ ਪਹਿਲਾਂ ਖਾਂਦਾ ਸੀਗਾ, ਪਰ ਹੁਣ ਬੰਦ ਕਰਵਾ ਦਿੱਤੇ ਨੇ।
ਠੀਕ।
ਟੋਫੀ ਵਗੈਰਾ ਹੋ ਗਈ, ਚੋਕਲੇਟ ਵਗੈਰਾ ਹੋ ਗਈਆਂ, ਉਹ ਸਾਰੀਆਂ ਬੰਦ ਹੀ ਕਰਵਾ।
ਤੇ ਟੌਫੀਆਂ ਤੋਂ ਇਹ ਜਿਹੜੇ ਪੈਕਡ ਫੂਡ ਹੈਗੇ ਨੇ, ਉਹਨਾਂ ਤੋਂ ਖਹਿੜਾ ਕਿਵੇਂ ਛਡਵਾਇਆ? ਸਾਡੇ ਭੈਣ ਜੀ ਤੋਂ ਬਾਅਦ ਕਿ ਮੈਨੂੰ ਲੱਗਦਾ ਹੁਣ ਕੋਈ ਨਹੀਂ ਦੱਸ ਸਕਦਾ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ।
ਅੱਛਾ, ਬੱਚੇ ਦਾ ਫਿਰ ਉਹ ਪੈਕਡ ਫੂਡ ਤੋਂ ਖਹਿੜਾ ਕਿਵੇਂ ਛਡਵਾਇਆ, ਸਾਨੂੰ ਵੀ ਟਿਪਸ ਦੇ ਦਿਓ।
ਉਹ ਡਾਕਟਰ ਸਾਹਿਬ ਦੀ ਮੈਡੀਸਿਨ ਤੋਂ ਨਾ, ਤੇ ਇੱਕ ਉਹਨਾਂ ਨੇ ਚੀਜ਼ ਦੱਸੀ ਸੀ ਕਿ ਵੀ ਸਵੇਰੇ ਉੱਠਦੇ ਹੀ ਬੱਚੇ ਨੂੰ ਪਾਣੀ ਪਿਲਾਉਣਾ ਤੇ ਨਾਲ ਇੱਕ ਫਰੂਟ ਜ਼ਰੂਰ ਖਿਲਾਉਣਾ, ਕਿ ਇਹ ਦੋ ਆਦਤਾਂ ਅਗਰ ਮਦਰ ਨੇ ਪਾਤੀਆਂ ਤੇ ਬੱਚੇ ਦੀ ਜਿਹੜੀ ਕ੍ਰੇਵਿੰਗ ਹੈ ਬਾਹਰਲੇ ਖਾਣੇ ਦੀ, ਉਹ ਹੌਲੀ ਹੌਲੀ ਆਪਣੇ ਆਪ ਘਟਦੀ ਜਾਏਗੀ।
ਤੇ ਕਿਹੜੇ ਫਰੂਟ ਦੀ ਆਦਤ ਪਾਈ ਫਿਰ ਇਹਨੂੰ?
ਕੋਈ ਵੀ ਫਰੂਟ ਜਿਹੜਾ ਵੀ ਤੁਹਾਡੇ ਘਰ 'ਚ ਪਿਆ, ਤੁਸੀਂ ਖਿਲਾ ਸਕਦੇ ਹੋ, ਜਿਹੜਾ ਵੀ ਤੁਹਾਡਾ ਬੱਚਾ ਖਾਂਦਾ।
ਤੁਹਾਡੇ ਕਿਸੇ ਦੇ ਖਾ ਲੈਂਦਾ?
ਹਾਂਜੀ।
ਕਈ ਵਾਰ ਸਾਡੇ ਬੱਚੇ ਤਾਂ ਸਾਡੇ ਕਿਸੇ ਦੇ ਫਰੂਟ ਵੀ ਨਹੀਂ ਖਾਂਦੇ ਜੀ।
ਨਹੀਂ, ਹੌਲੀ ਹੌਲੀ ਹੁਣ ਖਾ ਰਿਹਾ ਹੈ। ਹਾਂਜੀ।
ਤੇ ਕਿੰਨਾ ਕੁ ਫਰਕ ਨਜ਼ਰ ਆਇਆ ਫਿਰ ਤੁਹਾਨੂੰ ਭੈਣ ਜੀ?
ਐਕਚੁਅਲੀ ਪਹਿਲਾਂ ਇਹ ਰੋਟੀ ਲੈ ਕੇ ਬੈਠ ਜਾਂਦਾ ਸੀ, ਟੀਵੀ ਸਾਹਮਣੇ ਬੈਠਾ ਰਹਿੰਦਾ ਸੀ, ਘੰਟਾ ਡੇਢ ਘੰਟਾ ਪੂਰਾ ਲਾਉਂਦਾ ਸੀ, ਲੇਕਿਨ ਹੁਣ ਰੋਟੀ ਖਾ ਰਿਹਾ, ਇੰਟਰਸਟ ਨਾਲ ਖਾ ਰਿਹਾ।
ਇੰਟਰਸਟ ਮਤਲਬ ਭੁੱਖ ਲੱਗਦੀ ਹੈ।
ਹਾਂਜੀ।
ਅੱਛਾ, ਪਹਿਲਾਂ ਤਾਂ ਜਾਂ ਤਾਂ ਟੀਵੀ ਚਾਹੀਦਾ ਸਾਡੇ ਬੱਚਿਆਂ ਨੂੰ ਜਾਂ ਮੋਬਾਈਲ ਚਾਹੀਦਾ, ਜਦ ਤੱਕ ਉਹ ਲੱਗਦੇ ਨਹੀਂ ਉਹ ਉਹ
ਦੇਖ ਕੇ ਵੀ ਰੋਟੀ ਨਹੀਂ ਨਾ ਖਾਣੀ ਹੈਗੀ, ਘੰਟਾ ਦੋ ਘੰਟਾ ਲੈ ਕੇ ਬੈਠੇ ਰਹਿਣਾ ਉਹਨੂੰ, ਇਹ ਪ੍ਰੋਬਲਮ ਸੀਗੀ।
ਤੇ ਫਿਰ ਹੁਣ ਡਾਕਟਰ ਸਾਹਿਬ ਨੇ ਕੀ ਦਿੱਤਾ ਤੁਹਾਨੂੰ? ਬੂੰਦਾਂ ਦਿੱਤੀਆਂ ਨੇ ਕੀ?
ਦਵਾਈ ਦਿੱਤੀ ਹੈ ਤੇ ਟੈਬਲੇਟਸ ਵੀ ਦਿੱਤੀਆਂ ਨੇ ਤੇ ਇੱਕ ਲਿਕੁਇਡ ਵੀ ਦਿੱਤਾ ਪੀਣ ਲਈ, ਤੇ ਬਾਕੀ ਕੁਝ ਚੀਜ਼ਾਂ ਬੰਦ ਵੀ ਕੀਤੀਆਂ ਨੇ। ਉਸ ਤੋਂ ਬਾਅਦ 'ਚ ਮਤਲਬ ਥੋੜ੍ਹਾ ਫਰਕ ਲੱਗ ਰਿਹਾ ਹੁਣ। ਹਾਂਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਲੈ ਵੀ ਆੜੀ, ਨਾ ਤਾਂ ਹੁਣ ਕੁਰਕੁਰੇ ਖਾਣੇ ਨੇ, ਠੀਕ ਹੈ, ਨਾ ਲੇਜ਼ ਖਾਣੇ ਨੇ, ਨਾ ਬਿਸਕਿਟ ਖਾਣੇ ਨੇ, ਠੀਕ ਹੈ, ਫਿਰ ਤਾਂ ਹੀ ਤਗੜਾ ਹੋਣਾ। ਛੱਡ ਦੇਗਾ? ਮੰਮਾ ਨੇ ਕਿਹਾ ਤਾਂ ਛੱਡਤੇ ਸੀ, ਹੁਣ ਤਾਂ ਨਹੀਂ ਖਾਂਦਾ? ਕੀ ਕੀ ਖਾਂਦਾ ਹੁੰਦਾ ਸੀ? ਅੱਛਾ, ਐਂ ਦੱਸ ਦੇ ਪਹਿਲਾਂ। ਚੱਲ, ਇਹ ਸ਼ਰਮਾ ਰਿਹਾ ਸਾਡਾ ਬੱਚਾ, ਬੜਾ ਪਿਆਰਾ ਹੈ। ਚਲੋ ਪਰਮਾਤਮਾ ਦੀ ਉਮਰ ਲੰਮੀ ਕਰੇ। ਔਰ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ। ਬੱਚਿਆਂ ਦੀ ਬੜੀ ਵੱਡੀ ਦਿੱਕਤ ਹੈਗੀ ਹੈ ਜਿਹੜੀ ਇਸ ਵੇਲੇ ਸਾਡੇ ਘਰਾਂ ਦੇ ਵਿੱਚ ਆਮ ਕਰਕੇ ਜਿਹੜੀ ਉਹ ਆਈ ਹੋਈ ਹੈ। ਨਾ ਸਿਰਫ ਬੱਚੇ, ਸਗੋਂ ਅਸੀਂ ਵੀ ਜਦੋਂ ਉਹਨਾਂ ਦੇ ਸਾਹਮਣੇ ਪੈਕਡ ਫੂਡ ਖਾਂਦੇ ਆ, ਪੀਜ਼ੇ ਬਰਗਰ ਮੰਗਾ ਕੇ ਖਾਂਦੇ ਆ, ਤਾਂ ਫਿਰ ਉਹਨਾਂ ਦੀਆਂ ਵੀ ਆਦਤਾਂ ਅਸੀਂ ਜ਼ਿਆਦਾਤਰ ਖਰਾਬ ਕਰ ਲੈਂਦੇ ਹਾਂ। ਸਾਡੇ ਨਾਲ ਮਾਂ ਜੀ ਨੇ ਇੱਕ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬੇਟਾ। ਅਮਰਜੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਇੱਥੋਂ ਹੀ, ਪਟਿਆਲੇ ਤੋਂ ਹੀ।
ਅੱਛਾ, ਪਟਿਆਲੇ ਤੋਂ ਹੀ ਹੋ। ਡਾਕਟਰਾਂ ਦੇ ਆ ਕੇ ਤਾਂ ਲੋਕ ਦੁਖੀ ਹੋ ਜਾਂਦੇ ਨੇ, ਤੁਸੀਂ ਖੁਸ਼ ਹੋਏ ਬੈਠੇ ਹੋ। ਇਸ ਤਰ੍ਹਾਂ ਦਾ ਕੀ ਬੁਲਾਤਾ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੇ ਤੁਹਾਨੂੰ?
ਠੀਕ ਆ ਹੁਣ ਅੱਗੇ ਨਾਲ। ਠੀਕ ਠੀਕ ਹੋ ਗਏ ਨਾ ਅੱਗੇ ਨਾਲੋਂ।
ਅੱਛਾ, ਠੀਕ ਹੋ ਗਏ। ਕੀ ਪ੍ਰੋਬਲਮ ਸੀ ਮਾਂ ਨੂੰ ਮੇਰੀ ਨੂੰ?
ਮੈਂ ਤਾਂ ਜੋੜਾਂ ਦੇ ਦਰਦ ਸੀ ਬੇਟਾ।
ਅੱਛਾ, ਜੋੜਾਂ ਦੇ ਦਰਦ।
ਗਠੀਆ, ਹਾਂ, ਗਠੀਆ ਕਹਿ ਦਿੰਦੇ ਜਿਹਨੂੰ।
ਅੱਛਾ, ਉਹ ਕਹਿੰਦੇ ਉਹ ਤਾਂ ਹੱਥ ਪੈਰ ਮੁੜਨ ਲੱਗ ਜਾਂਦੇ ਨੇ,
ਹਾਂ। ਹਾਂ, ਸੁੱਜੇ ਸੱਜ ਜਾਂਦੇ ਨੇ।
ਸੁੱਜ ਜਾਂਦੇ ਸੀ ਤੁਹਾਡੇ? ਅੱਛਾ
ਹਾਂ, ਆ ਮੋਢੇ ਵਗੈਰਾ ਸਾਰੇ ਸੁੱਜ ਜਾਂਦੇ ਸੀਗੇ। ਆ ਆ ਮਤਲਬ ਇਸ ਤਾਂ ਹਿੱਲਦੇ ਵੀ ਨਹੀਂ ਸੀ, ਉੱਪਰ ਵੀ ਨਹੀਂ ਸੀ ਹੁੰਦੇ।
ਅੱਛਾ ਅੱਛਾ।
ਹਾਂ,
ਤੇ ਫਿਰ ਇਹਨਾਂ ਨੇ ਕੀ ਕੀਤਾ?
ਇਹਨਾਂ ਨੇ ਦਵਾਈ ਦਿੱਤੀ ਹੈ। ਇੱਕ ਇਹਨਾਂ ਨੇ ਮਤਲਬ ਵੀ ਕਣਕ ਬੰਦ ਕਰੇ, ਕਣਕ ਦਾ ਆਟਾ ਵਗੈਰਾ, ਕਣਕ ਦੀ ਕੋਈ ਵੀ ਚੀਜ਼ ਤੇ ਦੁੱਧ ਦੀ ਬਣੀ ਕੋਈ ਚੀਜ਼, ਦੁੱਧ ਉਹ ਵੀ ਬੰਦ ਕਰਿਆ।
ਠੀਕ ਹੈ, ਠੀਕ ਹੈ।
ਹਾਂ, ਜੋ ਜਵਾਨ ਦੀ।
ਤੁਸੀਂ ਕਰਤਾ?
ਹਾਂਜੀ ਹਾਂ,
ਚਾਹ ਤਾਂ ਨਹੀਂ ਪੀਂਦੇ ਤੁਸੀਂ?
ਬੰਦ ਕਰਤੀ ਹੁਣ ਤਾਂ।
ਚਾਹ ਬੰਦ ਕਰਨੀ ਤਾਂ ਸਭ ਤੋਂ ਔਖੀ ਹੈ ਜੀ।
ਔਖੀ ਕਰੀ, ਔਖੀ ਹੋਈ ਹੈ ਬੰਦ ਤਾਂ।
ਮਤਲਬ ਹੋ ਗਈ। ਅੱਛਾ, ਤੇ ਫਿਰ ਕਿੰਨਾ ਕੁ ਫਰਕ ਪਿਆ ਦੋ ਤਿੰਨ ਚੀਜ਼ਾਂ ਸੈੱਟ ਕਰਨ ਨਾਲ ਹੀ?
ਹਾਂਜੀ ਹਾਂ, ਕਾਫੀ ਫਰਕ ਪੈ ਗਿਆ ਅੱਗੇ ਨਾਲੋਂ।
ਅੱਛਾ, ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਹਾਂ, ਇਹ ਤਾਂ ਮੈਨੂੰ ਦਸ ਸਾਲਾਂ ਦੀ ਸੀ ਬੇਟਾ, ਚੌਦਾਂ ਪੰਦਰਾਂ ਸਾਲਾਂ ਦੀ ਸੀਗੀ।
ਓਹੋ, ਮਤਲਬ ਤੁਸੀਂ ਗਠੀਏ ਚੌਦਾਂ ਪੰਦਰਾਂ ਸਾਲ ਦੀ, ਮਤਲਬ ਫਿਰ ਤਾਂ ਤੁਸੀਂ ਗਠੀਏ ਦੇ ਗੋਲਡਨ ਮਰੀਜ਼ ਸੀ।
ਹਾਂ ਹਾਂ, ਹੋਰ ਕੀ, ਕਾਫੀ ਫਰਕ ਹੈ ਹੁਣ ਤਾਂ।
ਕਾਫੀ ਫਰਕ ਹੈ। ਅੱਛਾ, ਇਸ ਤੋਂ ਪਹਿਲਾਂ ਕਿਤੇ ਦਿਖਾਇਆ ਹੋਣਾ ਤੁਸੀਂ?
ਪਹਿਲਾਂ ਮੈਂ ਲੈਂਦੀ ਸੀ ਦਵਾਈ ਐਲੋਪੈਥੀ।
ਅੱਛਾ, ਉਹਦਾ ਜਦੋਂ ਤੱਕ ਲੈ ਲਈ, ਬਸ ਨਾਮ ਤਾਂ ਕਿਸੇ ਦਾ ਨਾਂ ਲਿਓ, ਚਲੋ।
ਹਾਂ, ਉਹ ਤਾਂ ਬਸ ਉਹੀ ਆ ਵੀ ਹਾਂ, ਪਰ ਪਰ ਵੱਧ ਹੀ ਜਾਂਦੀ ਸੀ ਦਵਾਈ ਲੈ ਕੇ ਵੀ ਵੱਧਦਾ ਜਾਂਦਾ ਸੀਗਾ ਉਦੋਂ।
ਹਾਂ ਹਾਂ। ਅੱਛਾ, ਦਵਾਈ ਲੈ ਕੇ ਵੱਧ ਰਿਹਾ ਸੀ।
ਹਾਂ, ਮਤਲਬ ਫਰਕ ਨਹੀਂ ਸੀ ਪੈ ਰਿਹਾ ਹੁਣ।
ਠੀਕ ਠੀਕ ਹੈ।
ਹਾਂ, ਬਸ ਹੁਣ ਮਤਲਬ
ਹੁਣ ਕਿੰਨੇ ਟਾਈਮ ਬਾਅਦ ਜ- ਜਦੋਂ ਤੁਸੀਂ ਇਹਨਾਂ ਦੇ ਨੁਸਖੇ, ਫਾਰਮੂਲੇ, ਮੈਡੀਸਨ, ਦਵਾਈਆਂ ਲਈਆਂ, ਤੇ ਕਿੰਨੇ ਟਾਈਮ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋਇਆ?
ਮੈਨੂੰ ਮਤਲਬ ਮਹੀਨੇ ਕੁ ਬਾਅਦ ਲੱਗਿਆ ਸੀ ਫਰਕ ਪੈਣ, ਮਹੀਨਾ ਕੁ ਤਾਂ ਲੱਗਿਆ ਸੀਗਾ ਫਰਕ।
ਕੀ ਫਰਕ ਲੱਗਿਆ?
ਮਤਲਬ ਇੱਕ ਤਾਂ ਇਹ ਦਰਦ ਘੱਟ ਗਏ ਮੇਰੇ, ਆਹ ਸੋਜ ਵੀ ਘੱਟ ਗਈ ਅੱਗੇ ਨਾਲੋਂ।
ਅੱਛਾ, ਠੀਕ ਹੈ।
ਹਾਂਜੀ, ਤੇ ਇੱਕ ਮੈਂ ਖਾਂਸੀ ਦੀ ਵੀ ਦਵਾਈ ਲੈਂਦੀ ਸੀਗੀ, ਉਹ ਵੀ ਮਤਲਬ ਕਾਫੀ ਫਰਕ ਹੈ ਹੁਣ।
ਅੱਛਾ, ਕਾਫੀ ਫਰਕ ਪਿਆ। ਜੀ ਜੀ।
ਹਾਂ,
ਕੱਲੀ ਆਏ ਹੋ ਨਾਲ ਕਿ ਕੋਈ ਹੋਰ ਆਏ ਨੇ?
ਨਹੀਂ, ਬੇਟੀ ਹੈ।
ਅੱਛਾ, ਨਾਲ ਅ, ਸਾਡੀ ਭੈਣ ਵੀ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਪ੍ਰੋਬਲਮ ਸੀ ਮਾਂ ਜੀ ਨੂੰ? ਕੋਈ ਗੱਲ ਨਹੀਂ,
ਮਦਦ ਦੀ ਆਹੀ ਸੀ, ਇੱਕ ਤਾਂ ਗਠੀਏ ਦੀ ਪੇਨ ਬਹੁਤ ਹੁੰਦੀ ਸੀ।
ਤਾਂ ਹਾਏ ਹਾਏ ਕਰਦੇ ਰਹਿੰਦੇ ਹੋਣਗੇ ਸਾਰਾ ਦਿਨ।
ਬਹੁਤ ਜ਼ਿਆਦਾ, ਰਾਤ ਨੂੰ ਸੌਂਦੇ ਨਹੀਂ ਸੀਗੇ।
ਅੱਛਾ,
ਹਾਂ, ਪੈਨ 'ਚ ਵੀ ਮਤਲਬ ਸਾਰੀ ਰਾਤ ਬੈਠੇ ਰਹਿੰਦੇ ਸੀਗੇ ਜਦੋਂ ਪੇਨ ਆਹ ਚੀਜ਼ ਪੇਨ ਹੁੰਦੀ ਸੀ, ਉਸ ਟਾਈਮ ਬਹੁਤ ਪ੍ਰੋਬਲਮ ਆਉਂਦੀ ਸੀ।
ਪਰ ਮਾਤਾ ਨੇ ਤਾਂ ਬੜਾ ਹੱਸ ਕੇ ਆਪਣਾ ਦੁੱਖ ਦੱਸਤਾ।
ਹਾਂ, ਠੀਕ ਨੇ ਹੁਣ ਤਾਂ ਦੱਸਤਾ।
ਠੀਕ ਨੇ।
ਹਾਂਜੀ।
ਅੱਛਾ ਅੱਛਾ, ਜਦੋਂ ਜ਼ਿਆਦਾ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਉਦੋਂ ਕੀ ਕਰਦੇ ਸੀ ਫਿਰ ਜਦੋਂ ਮਾਤਾ ਜੀ, ਕਿਉਂਕਿ ਸਾਡੀਆਂ ਮਾਵਾਂ ਦੇ ਸਾਨੂੰ ਆ ਵੀ ਕਹਿਣ ਤੇ ਵੀ ਸਾਡਾ ਦਿਲ ਦੁਖਦਾ।
ਪੇਨ ਮਤਲਬ ਜਦੋਂ ਮਤਲਬ ਮੂਵ ਵਗੈਰਾ ਜਾਂ ਕੁਛ ਲਗਾ ਲੈਂਦੇ ਸੀ ਜਾਂ ਸੇਕ ਦੇ ਲੈਂਦੇ ਸੀਗੇ ਬਸ ਹੋਰ, ਜਾਂ ਮੈਡੀਸਨ ਜਦੋਂ ਉਹ ਤਾਂ ਖਾਂਦੇ ਹੀ ਖਾਂਦੇ ਸੀਗੇ, ਪਰ ਹੁਣ ਤਾਂ ਮਤਲਬ ਕਾਫੀ ਆਰਾਮ ਹੈ ਹੁਣ।
ਠੀਕ ਹੈ। ਚਾਹ ਕਿਵੇਂ ਛਡਾਈ? ਸਾਡੇ ਪੰਜਾਬ ਨੂੰ ਨੁਸਖਾ ਦੱਸ ਦਿਓ, ਸਾਡੀ ਮਾਤਾ ਦੀ ਚਾਹ ਕਿਵੇਂ ਛਡਾਈ? ਸਾਡੀਆਂ ਮਾਤਾ ਚਾਹ ਨਹੀਂ ਛੱਡਦੀਆਂ।
Will power ਇਹਨਾਂ ਨੇ ਛੱਡਤੀ ਆਪਣੀ।
ਛੱਡਦੀ ਤੇ ਚਾਹ ਛੱਡਣ ਨਾਲ ਮਤਲਬ ਘਰ 'ਚ ਸਕੂਨ ਆ ਗਿਆ।
ਹਾਂ। ਨਹੀਂ, ਦੁੱਧ ਬਚਣ ਲੱਗ ਗਿਆ ਮੇਰਾ, ਹੁਣ ਐਕਸਟਰਾ ਹੋਣ ਲੱਗ ਗਿਆ, ਹੁਣ ਇਹ ਹੁੰਦਾ ਵੀ ਉਹਦਾ ਕੀ ਕਰਾਂ ਮੈਂ, ਬਸ ਇਹੀ ਹੈ।
ਹੁਣ ਉਹ ਸਾਂਭਣਾ ਔਖਾ ਹੋ ਰਿਹਾ ਦੁੱਧ।
ਹਾਂ।
ਜੀ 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 ਜੀ। ਚਲੋ ਮਾਤਾ, ਇਹ ਹੈ ਵੀ ਜੇ ਦੁੱਧ ਨਾਲ ਸਾਨੂੰ ਨੁਕਸਾਨ ਇਸ ਵੇਲੇ ਹੋ ਰਹੇ ਨੇ ਸਾਡੇ ਸਰੀਰ ਨੂੰ, ਤੇ ਉਹ ਲੈਣ ਦਾ ਵੀ ਕੋਈ ਫਾਇਦਾ ਨਹੀਂ।
ਹਾਂ ਠੀਕ ਹੈ, ਉਹ ਤਾਂ ਫਿਰ ਡਾਕਟਰ ਸਾਹਿਬ ਕਹਿੰਦੇ ਵੀ ਉਹ ਤਾਂ ਨੁਕਸਾਨ ਹੀ ਹੈ ਇਹਨਾਂ ਦਾ।
ਜੀ ਜੀ ਜੀ। ਅੱਛਾ, ਜਿਹੜੇ ਤੁਹਾਡੇ ਜਿਹੜੀ
ਹਾਂ, ਬਾਕੀ ਕਣਕ ਵੀ ਖਾਂਦੇ ਜਿਹੜੀ, ਇਹ ਵੀ ਕਹਿੰਦੇ ਨੁਕਸਾਨ ਕਰਦੀ ਹੈ।
ਠੀਕ ਹੈ, ਤੇ ਜਿਹੜੀਆਂ ਤੁਹਾਡੇ ਹਾਣ ਦੀਆਂ ਸਾਡੀਆਂ ਮਾਵਾਂ ਇਸ ਵੇਲੇ ਤੁਹਾਨੂੰ ਵੇਖ ਰਹੀਆਂ ਨੇ, ਬਹੁਤ ਲੋਕ ਵੇਖਦੇ ਨੇ, ਤੇ ਉਹਨਾਂ ਨੂੰ ਕੀ ਕਹੋਗੇ ਵੀ ਜਿਹੜੀਆਂ ਚਾਹ ਛੱਡਦੀਆਂ ਨਹੀਂ?
ਹਾਂਜੀ ਹਾਂਜੀ ਹਾਂ, ਨਹੀਂ ਛੱਡ ਦੇਣਗੇ ਜਦੋਂ ਉਹਨਾਂ ਨੂੰ ਤਕਲੀਫ ਜ਼ਿਆਦਾ ਹੋਊ, ਆਪੇ ਛੱਡਣਗੇ ਜਦ ਡਾਕਟਰ ਤੋਂ ਦਵਾਈ ਲੈਣਗੇ, ਡਾਕਟਰ ਸਾਹਿਬ ਤੋਂ।
ਆਪ ਹੀ ਛੱਡਣਗੇ। ਜੀ ਜੀ।
ਹਾਂਜੀ ਹਾਂ।
ਚਲੋ ਮਾਂ ਜੀ, ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸੋ ਅ, ਦੇਖੋ ਤੁਸੀਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅ, haqeeqat TV Punjabi ਦੇ ਉੱਤੇ। ਲੋਕ ਨੇ ਬੜੇ ਦੂਰੋਂ ਦੂਰੋਂ ਇੱਥੇ ਆਉਂਦੇ ਨੇ, ਆਪੋ ਆਪਣੀ ਦਿੱਕਤਾਂ, ਆਪੋ ਆਪਣੀ ਪਰੇਸ਼ਾਨੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਇੱਕ ਹੋਰ ਪਰਿਵਾਰ ਹੈ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਕੀ ਦਿੱਕਤ ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਹੁਣ ਉਹਨਾਂ ਨੂੰ ਕਿੰਨੀ ਕੁ ਰਾਹਤ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਅੱਛੀ ਗੱਲ ਜੀ। ਸੁਖਵਿੰਦਰ ਸਿੰਘ ਜੀ।
ਕੀ ਸੋਚੀ ਜਾਂਦੇ ਹੋ ਬੈਠੇ?
ਕੁਛ ਨਹੀਂ ਜੀ।
ਕਿੱਥੋਂ ਆਏ ਹੋ?
ਮੈਂ ਇੱਥੋਂ ਭੇਵੇ ਤੋਂ ਜੀ।
ਅੱਛਾ, ਭੇਵੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਂ ਡਿਸਕ ਦੀ ਥੋੜ੍ਹੀ ਜਿਹੀ।
ਡਿਸਕ ਦੀ ਪ੍ਰੋਬਲਮ ਸੀ। ਕੀ ਹੋਇਆ ਸੀ?
ਬਸ ਕੋਈ ਵਜਨ ਵਜਨ ਚੱਕ ਲਿਆ ਕੋਈ, ਉਹਦੇ ਕਰਕੇ ਹੋ ਗਈ।
ਅੱਛਾ, ਪਹਿਲੀ ਵਾਰ ਆਏ ਹੋ ਤੁਸੀਂ?
ਨਹੀਂ, ਪਹਿਲਾਂ ਵੀ ਆਏ।
ਪਹਿਲਾਂ ਵੀ ਆ ਕੇ ਗਏ ਹੋ। ਅੱਛਾ, ਦੂਜੀ ਵਾਰ ਆਏ ਹੋ। ਕੀ ਮਤਲਬ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਬਸ ਅਜੇ ਚੱਲ ਰਹੀ ਹੈ ਦਵਾਈ।
ਅਜੇ ਚੱਲ ਰਹੀ ਹੈ। ਕੁਝ ਉੱਨੀ ਇੱਕੀ ਦਾ ਵੀ ਫਰਕ ਨਹੀਂ?
ਨਹੀਂ, ਅਜੇ ਨਹੀਂ।
ਅਜੇ ਫਰਕ ਪਿਆ ਨਹੀਂ।
ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਹੈ?
ਹੈਗੀ ਦੋ ਤਿੰਨ ਮਹੀਨੇ ਤੋਂ।
ਅੱਛਾ, ਦੋ ਤਿੰਨ ਮਹੀਨੇ ਹੋਏ, ਇਹ ਤਾਂ ਤਾਜ਼ੀ ਤਾਜ਼ੀ ਪ੍ਰੋਬਲਮ ਹੋਈ ਹੈ। ਚਲੋ ਫਿਰ ਤਾਂ ਮੈਨੂੰ ਲੱਗਦਾ ਛੇਤੀ ਰਿਕਵਰ ਹੋ ਜਾਏਗੀ।
ਹਾਂਜੀ ਹਾਂਜੀ।
ਅੱਛਾ, ਦੋ ਤਿੰਨ ਮਹੀਨੇ ਦਾ ਤਜਰਬਾ ਕੀ ਹੈ? ਉਹ ਜਿਹੜੇ ਸੀਰੀਅਸ ਨਹੀਂ ਲੈਂਦੇ, ਕਹਿੰਦੇ ਕੋਈ ਨਹੀਂ, ਇਸ ਤਾਂ ਪਹਾੜ ਚਕਾ ਲਓ, ਇਸ ਤਾਂ ਪਹਾੜ ਵੀ ਚੱਕ ਲਾਂਗੇ।
ਨਹੀਂ ਜੀ।
ਕਿੰਨੀ ਕੁ ਤਕਲੀਫ ਕਿੰਨੀ ਕੁ ਹੈ ਇਸ ਵੇਲੇ?
ਤਕਲੀਫ ਤਾਂ ਹੈਗੀ, ਬਾਕੀ ਦੇਖਦੇ ਹੁਣ ਦਵਾਈ ਚੱਲ ਰਹੀ ਹੈ ਜੇ।
ਦਵਾਈ ਚੱਲ ਰਹੀ ਹੈ।
ਹਾਂਜੀ।
ਜੀ ਜੀ, ਇਕੱਲੇ ਆਏ ਹੋ ਤੁਸੀਂ?
ਹਾਂਜੀ, ਨਹੀਂ ਵਾਈਫ ਨਾਲ।
ਅੱਛਾ, ਵਾਈਫ ਵੀ ਤੁਹਾਡੇ ਨਾਲ ਆਏ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੰਨੀ ਕੁ ਤਕਲੀਫ ਹੈ ਸਾਨੂੰ ਦੱਸ ਦਿਓ ਤੇ ਕਿੰਨਾ ਕੁ ਇਹਨਾਂ ਨੂੰ ਫਰਕ ਪਿਆ, ਕਿਉਂਕਿ ਘਰ ਵਾਲੇ ਨੂੰ ਵੱਧ ਪਤਾ ਹੁੰਦਾ।
ਤਕਲੀਫ ਤੇ ਇਹਨਾਂ ਨੂੰ ਕਾਫੀ ਹੈ ਵੈਸੇ, ਹਾਂਜੀ, ਬੈਠਣ ਉੱਠਣ 'ਚ ਵੀ, ਤੁਰਨ 'ਚ ਵੀ ਬਹੁਤ ਕਾਫੀ ਤਕਲੀਫ ਹੁੰਦੀ ਹੈ।
ਅੱਛਾ ਜੀ। ਜੀ ਜੀ ਜੀ,
ਹਾਂਜੀ, ਪਰ ਅਜੇ ਮੈਡੀਸਿਨ ਇਹਨਾਂ ਦੀ ਚੱਲ ਰਹੀ ਹੈ।
ਚੱਲ ਰਹੀ ਹੈ।
ਹਾਂਜੀ, ਹੁਣ ਦੇਖੋ ਫਰਕ ਕਿਵੇਂ ਲੱਗੇਗਾ।
ਫਰਕ ਪੈਂਦਾ ਜਾਂ ਨਹੀਂ ਪੈਂਦਾ?
ਹਾਂਜੀ ਹਾਂਜੀ।
ਜੀ ਜੀ। ਅੱਛਾ, ਤੇ ਪ੍ਰੋਬਲਮ ਹੋਈ ਕਿਵੇਂ ਸੀ ਤੁਹਾਨੂੰ ਪਤਾ? ਕਿਉਂਕਿ ਜੇਕਰ ਤੁਸੀਂ ਦੱਸ ਦਿਓਗੇ ਤਾਂ ਜਿਹੜੇ ਸਾਡੇ ਦਰਸ਼ਕ ਨੇ ਉਹ ਅਵੋਇਡ ਕਰਨਗੇ ਉਹ ਚੀਜ਼ਾਂ ਨੂੰ, ਜਿਹੜਾ ਕੁਝ ਇਹਨਾਂ ਨੇ ਕੀਤਾ।
ਹਾਂਜੀ, ਇਹਨਾਂ ਨੇ ਵਜਨ ਹੀ ਚੱਕਿਆ ਸੀਗਾ, ਜਿਵੇਂ ਖੇਤੀ ਦਾ ਕੰਮ ਕਰਦੇ ਆ ਨਾ, ਜਿਵੇਂ ਆਪਾਂ ਆਲੂ ਬੀਜਦੇ, ਮਟਰ, ਜਾਂ ਆਪਾਂ ਬੋਰੀ ਨਹੀਂ ਦੇਖਦੇ ਹੈਗੇ, ਇੱਕਦਮ ਚੱਕ ਲੈਂਦੇ ਆ ਭਾਰ ਵਜਨ, ਉਹਦੇ ਕਰਕੇ ਜਿਵੇਂ weight ਜ਼ਿਆਦਾ ਚੱਕਿਆ ਗਿਆ ਕਿਤੇ।
ਜੀ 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 ਜੀ, ਵੇਟ ਜ਼ਿਆਦਾ ਚੱਕਿਆ।
ਹਾਂਜੀ, ਉਹਦੇ ਕਰਕੇ ਹੀ ਮਣਕੇ ਇਹ ਲੱਗੇ, ਉਹਦੇ ਨੀਚੇ ਨਸ ਦੱਬੀ ਜਾਂਦੀ ਹੈ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਭੈਣ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤੁਸੀਂ ਦੇਖੋ, ਇਹ ਇਹਨਾਂ ਤੋਂ, ਇਸ ਪਰਿਵਾਰ ਤੋਂ ਸਾਨੂੰ ਇਹੀ ਸਬਕ ਮਿਲਦਾ ਹੈ ਕਿ ਅਗਰ ਕੋਈ ਵੀ ਵਜ਼ਨ ਚੱਕਣਾ ਹੈ ਤਾਂ ਉਸ ਵਜ਼ਨ ਚੁੱਕਣ ਦਾ ਜਿਹੜਾ ਢੰਗ ਹੈਗਾ ਸਾਨੂੰ ਉਹੀ ਅਪਲਾਈ ਕਰਨਾ ਪਊ। ਸਾਡੇ ਨਾਲ ਇੱਕ ਹੋਰ ਵੀਰ ਹੈ ਸਾਡਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਗੁਰਮੇਲ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਸਨੌਰ ਤੋਂ, ਪਟਿਆਲੇ ਦੇ ਨਾਲ ਹੀ ਪੈਂਦਾ ਜੀ।
ਅੱਛਾ, ਸਨੌਰ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਸ਼ੂਗਰ ਦੀ ਪ੍ਰੋਬਲਮ ਆ ਗਈ ਸੀ ਵੀਰ ਜੀ।
ਸ਼ੂਗਰ ਦੀ ਪ੍ਰੋਬਲਮ ਹੈ ਤੇ ਪਹਿਲੀ ਵਾਰ ਆਏ ਹੋ?
ਹਾਂ, ਨਹੀਂ, ਦੂਜੀ ਵਾਰ ਆਇਆ ਹਾਂ ਜੀ।
ਅੱਛਾ, ਪਹਿਲੀ ਵਾਰ ਕੁਝ ਫਰਕ ਲੱਗਿਆ?
ਹਾਂ, ਪਹਿਲਾਂ ਮੇਰੀ ਢਾਈ ਸੌ ਆਈ ਸੀ, ਮਤਲਬ ਮੈਨੂੰ ਡੇਢ ਦੋ ਮਹੀਨਾ ਹੀ, ਦੋ ਤਿੰਨ ਮਹੀਨੇ ਹੋਏ ਜੀ, ਮਤਲਬ ਪਤਾ ਲੱਗੇ ਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੈ।
ਠੀਕ ਹੈ, ਠੀਕ ਹੈ।
ਅਤੇ ਮੈਂ ਕਿਸੇ ਮੈਡੀਸਨ ਤਾਂ ਅੰਗਰੇਜ਼ੀ ਵਗੈਰਾ ਕਿਤੇ ਲਿੱਤੀ ਨਹੀਂ, ਮੈਨੂੰ ਫਿਰ ਡਾਕਟਰ ਵੈਸੇ ਨਹੀਂ, ਮਤਲਬ ਸਰੀਰ ਨੂੰ ਮੈਡੀਸਨ ਲਾਉਣਾ ਨਹੀਂ ਚਾਹੁੰਦਾ ਸੀਗਾ ਜੀ ਹਾਲੇ, ਕਿਉਂਕਿ ਯੰਗ ਹਾਂ, ਚਾਲੀ ਕੁ ਸਾਲ ਦੀ ਉਮਰ ਹੈ, ਹੈ ਨਾ, ਵੀ ਹੁਣੇ ਤੋਂ ਮੈਡੀਸਨ ਲਾ ਕੇ ਕੋਈ ਫਾਇਦਾ ਨਹੀਂ ਹੈਗਾ ਨਾ।
ਕਾਰਨ? ਕੀ ਬਾਤ ਹੈ, ਕੀ ਬਾਤ ਹੈ, ਠੀਕ ਹੈ। ਹੂੰ ਹੂੰ ਹੂੰ,
ਅਤੇ ਮੈਨੂੰ ਇਹ ਡਾਕਟਰ ਭੁੱਲਰ ਬਾਰੇ ਪਤਾ ਲੱਗਿਆ ਫਿਰ ਮੇਰੇ ਕਿਸੇ ਰਿਸ਼ਤੇਦਾਰ ਨੇ ਗਾਈਡ ਕੀਤਾ ਮੈਨੂੰ, ਅਤੇ ਕਹਿੰਦੇ ਉਹਨਾਂ ਦਾ ਇੱਥੇ ਖੁੱਲ੍ਹ ਗਿਆ ਨਵਾਂ, ਹੈ ਨਾ।
ਠੀਕ ਹੈ, ਠੀਕ ਹੈ,
ਅਤੇ ਮੈਂ ਪਹਿਲੀ ਵਾਰ ਪਿਛਲੀ ਵਾਰ ਆਇਆ ਉਦੋਂ ਢਾਈ ਸੌ ਸੀਗੀ, ਮੈਂ ਡਾਕਟਰ ਨੂੰ ਰਿਪੋਰਟ ਵੀ ਦਿਖਾਈ ਸੀ, ਅਤੇ ਮੈਂ ਕੱਲ੍ਹ ਚੈੱਕ ਕਰਾਈ, ਇੱਕ ਸੌ ਪੈਂਤੀ ਆਈ ਹੈ ਕੱਲ੍ਹ।
ਠੀਕ ਹੈ। ਇੱਕ ਸੌ ਪੈਂਤੀ, ਢਾਈ ਸੌ ਤੋਂ ਸਿੱਧਾ ਹੀ
ਹਾਂ, ਮੈਨੂੰ ਪੰਦਰਾਂ ਦਿਨ ਹੋਏ ਨੇ ਦਵਾਈ ਲਿੱਤੇ ਨੂੰ।
ਪੰਦਰਾਂ ਦਿਨਾਂ 'ਚ ਕਿੰਨੇ ਪੁਆਇੰਟ ਘਟ ਗਏ?
ਲਾ ਲਓ ਜੀ ਇੱਕ ਸੌ, ਮਤਲਬ ਢਾਈ ਸੌ ਤੋਂ ਕਿੱਥੇ ਇੱਕ ਸੌ ਪੈਂਤੀ 'ਤੇ ਆ ਗਿਆ।
ਮਤਲਬ ਇਹਦੇ ਸੌ ਤੋਂ ਵੀ ਵੱਧ ਪੁਆਇੰਟ ਘਟ ਗਏ ਨੇ ਤੁਹਾਡੇ।
ਹਾਂ, ਮੈਨੂੰ ਲੱਗਦਾ ਮੈਨੂੰ ਪੰਦਰਾਂ ਦਿਨ ਦੀ ਦਵਾਈ ਹੋਰ ਲੱਗ ਕੇ ਸ਼ਾਇਦ ਸੈੱਟ ਹੀ ਹੋ ਜਾ ਮੈਂ।
ਅੱਛਾ, ਪਰਹੇਜ਼ ਵੀ ਦੱਸੇ ਨੇ ਤੁਹਾਨੂੰ?
ਹਾਂ, ਪਰਹੇਜ਼ ਦੱਸੇ ਨੇ ਜੀ ਮੈਨੂੰ। ਇੱਕ ਤਾਂ ਦੇਖੋ ਜੋ ਵੀ, ਇੱਕ ਤਾਂ ਚਾਹ ਬੰਦ ਕਰਤੀ ਡਾਕਟਰ ਨੇ, ਵੀ ਦੁੱਧ ਅਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਬੰਦ ਕੀਤੀਆਂ ਨੇ ਮੇਰੀਆਂ, ਜੋ ਵੀ ਬਣਦੀਆਂ ਨੇ ਦੁੱਧ ਨਾਲ ਆਪਾਂ ਉਹ ਕਰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਅਤੇ ਇੱਕ ਜਿਵੇਂ ਜਿਹੜੀ ਜਿਹੜੀ ਚੀਜ਼ 'ਚ ਸ਼ੂਗਰ ਦਾ ਜ਼ਿਆਦਾ ਉਹ ਹੁੰਦਾ, ਜਿਵੇਂ ਕੋਈ ਆਲੂ ਵਗੈਰਾ ਜਾਂ ਕਣਕ ਦੀ, ਕਣਕ 'ਚ ਜ਼ਿਆਦਾ ਸ਼ੂਗਰ ਹੁੰਦੀ ਆ, ਉਹ ਬੰਦ ਕੀਤੀ ਹੈ ਕਣਕ।
ਠੀਕ ਹੈ, ਠੀਕ ਹੈ,
ਮੈਂ ਆਟਾ ਹੁਣ ਦੂਜਾ ਲੈ ਰਿਹਾ।
ਠੀਕ ਹੈ।
ਹਾਂਜੀ।
ਮਤਲਬ ਕੁੱਲ ਮਿਲਾ ਕੇ ਤੁਹਾਡੀ ਜਿਹੜੀ ਸ਼ੂਗਰ ਹੈਗੀ ਹੈ ਪੰਦਰਾਂ ਦਿਨਾਂ 'ਚ ਕੰਟਰੋਲ ਆਣੀ ਸ਼ੁਰੂ ਹੋ ਗਈ ਹੈ ਔਰ ਤੁਹਾਨੂੰ ਲੱਗਦਾ ਕਿ ਅਗਲੇ ਪੰਦਰਾਂ ਦਿਨਾਂ 'ਚ ਬਿਲਕੁਲ ਸੈੱਟ ਆ ਜਾਏਗੀ।
ਮੈਨੂੰ ਹੋ ਹੋ ਜਾਏਗੀ, ਹੋ ਜਾਏਗੀ ਬਿਲਕੁਲ ਜੀ, ਮੈਨੂੰ ਬਹੁਤ ਫਰਕ ਲੱਗਿਆ ਜੀ।
ਠੀਕ ਹੈ। ਅੱਛਾ, ਕਿਹੜੇ ਰਿਸ਼ਤੇਦਾਰਾਂ ਨੇ ਦੱਸਿਆ ਸੀ? ਉਹਨਾਂ ਨੂੰ ਦੁਆਵਾਂ ਵੀ ਦੇ ਦਿਓ।
ਕਿਉਂਕਿ ਜ਼ਿਆਦਾਤਰ ਜਦੋਂ ਸ਼ੂਗਰ ਵੱਧਦੀ ਹੈ, ਸਾਡੇ ਜਿਹੜੇ ਐਲੋਪੈਥੀ ਵਾਲੇ ਡਾਕਟਰ ਨੇ, ਚਲੋ ਐਮਰਜੈਂਸੀ 'ਚ ਐਲੋਪੈਥੀ ਵਰਗਾ ਕੋਈ ਮੈਨੂੰ ਲੱਗਦਾ ਇਲਾਜ ਨਹੀਂ ਹੋਣਾ, ਚੰਗਾ ਇਲਾਜ ਹੈ, ਪਰ ਜਿਹੜਾ ਕ੍ਰੋਨਿਕਲ ਡਿਜ਼ੀਜ਼ ਹੋ ਜਾਂਦੀਆਂ ਨੇ ਜਾਂ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੋ ਜਾਂਦੀ, ਸ਼ੂਗਰ, ਬੀਪੀ, ਤਾਂ ਮੈਨੂੰ ਲੱਗਦਾ ਕਿ ayurveda ਬੈਸਟ ਹੱਲ ਹੁੰਦਾ। ਕਿਹਨਾਂ ਨੇ ਦੱਸਿਆ ਸੀ ਤੇ ਉਹਨਾਂ ਨੂੰ ਕਿਹੜੀ ਪ੍ਰੋਬਲਮ ਇੱਥੋਂ ਠੀਕ ਹੋਈ ਸੀ, ਉਹਨਾਂ ਨੂੰ ਕਿਵੇਂ ਪਤਾ ਲੱਗਿਆ ਕਿ ਡਾਕਟਰ ਵਰਿੰਦਰ ਸਿੰਘ ਭੁੱਲਰ?
ਉਹ ਵੈਸੇ ਵੀਡੀਓ ਦੇਖਦੇ ਰਹਿੰਦੇ ਨੇ ਜੀ, ਜਿਵੇਂ ਮੇਰੀ ਸ਼ੂਗਰ ਦੇ ਪ੍ਰਤੀ ਪਤਾ ਹੀ ਲੱਗ ਜਾਂਦਾ ਰਿਸ਼ਤੇਦਾਰਾਂ ਨੂੰ, ਹੈ ਨਾ ਜੀ, ਅਤੇ ਉਹ ਵੀਡੀਓ ਦੇਖਦੇ ਵੀ ਹਾਂ ਚਲੋ ਆਪਣੇ ਰਿਸ਼ਤੇਦਾਰ ਨੂੰ ਕਿਸੇ ਨੂੰ ਪਤਾ ਲੱਗਿਆ ਨਾ ਵੀ ਉਹਦਾ ਸਹੀ ਹੱਲ ਹੋ ਜੇ, ਹੈ ਨਾ, ਵੀ ਉਹਨੂੰ ਗਾਈਡ ਕਰਦੀ ਇਸ ਚੀਜ਼ ਬਾਰੇ, ਅਤੇ ਤਾਂ ਕਰਕੇ ਉਹਨਾਂ ਨੇ ਮੈਨੂੰ ਇੱਥੇ ਦਾ ਕਹਿੰਦੇ ਉਹਦੇ ਕੋਲ ਪਤਾ ਆਏ ਉਹ ਵੀ ਨਹੀਂ ਹੈਗੇ, ਦੇਖੋ ਮਤਲਬ ਉਹਨਾਂ ਕੋਈ ਪ੍ਰੋਬਲਮ ਨਹੀਂ ਸੀਗੀ, ਉਹਨੇ ਵੈਸੇ ਵੀਡੀਓ ਦੇਖ ਕੇ YouTube ਤੋਂ ਜਿਵੇਂ ਹੈ ਨਾ ਵੀ ਮੈਨੂੰ ਭੇਜੀ ਅਤੇ ਫਿਰ ਮੈਂ ਉਹਦੇ ਸ਼ੇਅਰ ਕੀਤੀ ਅਤੇ ਮੈਂ ਉਹਦੇ ਹਿਸਾਬ ਨਾਲ ਫਿਰ ਇੱਥੇ ਆਇਆ ਹਾਂ ਤਾਂ ਕਰਕੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਸ਼ੇਅਰ ਕੀਤੀ। ਕਿਆ ਕਿਆ ਬਾਤ ਹੈ। ਸੋ ਤੁਸੀਂ ਦੇਖੋ, ਇੱਕ ਸ਼ੇਅਰ ਨਾਲ ਵੀਡੀਓ ਦਾ ਸ਼ੇਅਰ ਕੀਤਾ ਇਹਨਾਂ ਦੇ ਰਿਸ਼ਤੇਦਾਰਾਂ ਨੇ ਤੇ ਇਹਨਾਂ ਦਾ ਸਹੀ ਇਲਾਜ ਸ਼ੁਰੂ ਹੋ ਗਿਆ। ਸੋ ਸਾਡੀ ਬੇਨਤੀ ਵੀ ਤੁਹਾਨੂੰ ਹਮੇਸ਼ਾ ਹੀ ਇਹੀ ਰਹੇਗੀ ਕਿ ਇੱਕ ਜਿਹੜਾ ਚੰਗਾ ਕੰਟੈਂਟ ਹੈਗਾ, ਚੰਗੀ ਵੀਡੀਓ ਹੈਗੀ, ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਆ ਕਰੋ ਜਿਨ੍ਹਾਂ ਲੋਕਾਂ ਨੂੰ ਤੁਹਾਨੂੰ ਲੱਗਦਾ ਕਿ ਇਸ ਵੀਡੀਓ ਦੀ ਜਿਹੜੀ ਜ਼ਰੂਰਤ ਹੈ, ਇਸ ਵੀਡੀਓ ਦੀ ਜਿਹੜੀ ਉਹਨਾਂ ਨੂੰ ਮਹੱਤਤਾ ਹੈ, ਉਹਨਾਂ ਨੂੰ ਪਤਾ ਲੱਗ ਜੇ। ਕਿਉਂਕਿ ਵੀਰ ਨੂੰ ਜੇਕਰ ਐਲੋਪੈਥੀ ਵਾਲੇ ਪਾਸੇ ਭੇਜ ਦਿੰਦੇ ਤਾਂ ਜੇ ਗੋਲੀਆਂ ਖਾ ਰਹੇ ਹੁੰਦੇ, ਬੀਪੀ ਵਧਾ ਰਹੇ ਹੁੰਦੇ, ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ, ਤੁਹਾਨੂੰ ਪਤਾ ਹੀ ਜਿਹੜੇ ਸ਼ੂਗਰ ਦੀ ਗੋਲੀ ਖਾਂਦੇ ਨੇ ਉਹਨਾਂ ਨੂੰ ਕੀ ਕੀ ਹੋ ਜਾਂਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ ਔਰ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓਗੇ ਜਿਹੜੇ ਲੋਕਾਂ ਨੂੰ ਸ਼ੂਗਰ ਹੈ, ਬੀਪੀ ਹੈ, ਥਾਇਰਾਇਡ ਜਿਹੜਾ ਅਸੀਂ ਕਹਿ ਲਈਏ ਕਿ ਉਹ ਹੈ, ਔਰ ਜਿਸ ਤਰੀਕੇ ਨਾਲ ਦੱਸਿਆ ਕਿ ਕਿਵੇਂ ਜਿਹੜੀ ਸ਼ੂਗਰ ਦੀ ਅਲਾਮਤ ਹੈਗੀ ਹੈ ਵੀਰ ਦੀ ਇੱਥੇ ਠੀਕ ਹੋਣੀ ਸ਼ੁਰੂ ਹੋਈ ਹੈ ਪੰਦਰਾਂ ਦਿਨਾਂ 'ਚ। ਹੋਰ ਵੱਖ-ਵੱਖ ਦਿੱਕਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਲੋਕਾਂ ਨੇ ਔਰ ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਅਗਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਐਡਰੈਸ ਤੁਹਾਨੂੰ ਇੱਕ ਵਾਰ ਸਮਝਾ ਦਿੰਦੇ ਹਾਂ, ਇਹ ਪਟਿਆਲੇ ਦਾ ਭਾਦਸੋਂ ਰੋਡ ਹੈ, ਉੱਪਲ ਚੌਂਕ ਹੈਗਾ, ਉੱਪਲ ਚੌਂਕ ਦੇ ਬਿਲਕੁਲ ਨਾਲ ਹੀ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦਾ ਰਿਸਰਚ ਸੈਂਟਰ ਹੈ, ਜਿੱਥੇ ਹਰੇਕ ਸ਼ੁੱਕਰਵਾਰ ਨੂੰ ਸਵੇਰੇ ਨੌ ਵਜੇ ਤੋਂ ਲੈ ਕੇ ਡਾਕਟਰ ਵਰਿੰਦਰ ਸਿੰਘ ਭੁੱਲਰ ਮਰੀਜ਼ਾਂ ਨੂੰ ਜਿਹੜਾ ਉਹ ਦੇਖਦੇ ਨੇ। ਸੋ ਇਹ ਵੀਡੀਓ ਦੇਖਣ ਤੋਂ ਬਾਅਦ ਫਿਰ ਵੀ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰਾਂਗਾ ਕਿ ਹਮੇਸ਼ਾ ਜਿਸ ਤਰੀਕੇ ਨਾਲ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਸਾਨੂੰ ਸਤਿਕਾਰ ਦਿੰਦੇ ਹੋ, ਤੇ ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਚੰਗੇ vaid ਹਕੀਮ ਡਾਕਟਰ ਨਾਲ ਤੁਹਾਡੀ ਜਿਹੜੀ ਮੁਲਾਕਾਤ ਕਰਵਾ ਕੇ ਤੁਹਾਨੂੰ ਇੱਕ ਸਹੀ ਜਿਹੜੀ ਗਾਈਡੈਂਸ ਹੈਗੀ ਜੋ ਸਾਡੇ ਮੁਤਾਬਕ ਬਣਦੀ ਹੈ ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਸਕੀਏ। Doctor Kasif Farooqi, Haqeeqat T V Punjabi, Patiala.